ਸਰਦਾਰ ਗੁਰਬਖਸ਼ ਸਿੰਘ ਮਨਚੰਦਾ ਜੀ।
ਸਰਦਾਰ ਗੁਰਬਖਸ਼ ਸਿੰਘ ਮਨਚੰਦਾ ਜੀ ਦਾ ਸਤਿਕਾਰ ਕਰਨ ਲਈ ਮੈਂ ਸਟੇਜ ਤੋਂ ਥੱਲਿਓਂ ਜਿਹੜਾ ਹੈ ਨਾਲ ਮੈਂ ਸੱਦਾ ਦੇ ਰਿਹਾ ਵਾਂ, ਤਾਂ ਕਿ ਕੋਈ ਸਾਥੀ ਸਟੇਜ ਤੋਂ ਥੱਲਿਓਂ ਵੀ ਜਿਹੜੀਆਂ ਹਸਤੀਆਂ ਆਈਆਂ ਨੇ, ਉਹਨਾਂ ਨੂੰ ਵੀ ਅਸੀਂ ਇਸੇ ਬਹਾਨੇ ਮੰਚ ਤੇ ਬੁਲਾਈਏ। ਮੇਰੀ ਬੇਨਤੀ ਹੈ ਨਲਵਾ ਸਾਹਿਬ ਨੂੰ, ਸੀਨੀਅਰ ਐਡਵੋਕੇਟ ਨੇ, ਐਡਵੋਕੇਟ ਜਨਰਲ ਰਹੇ ਨੇ, ਉਹ ਵੀ ਆਉਣ, ਔਰ ਨਾਲ ਹੀ ਮੇਰੀ ਬੇਨਤੀ ਹੈ ਡਾਕਟਰ ਤਜਿੰਦਰ ਸਿੰਘ ਜੀ, ਉਹ ਵੀ ਨਾਲ ਆਉਣ, ਔਰ ਨਾਲ ਹੀ ਲੈਫਟੀਨੈਂਟ ਜਨਰਲ ਡੀਡੀਐਸ ਸੰਧੂ ਸਾਹਿਬ। ਆਪਾਂ ਰਲ ਕੇ ਜਿਹੜਾ ਹੈ ਦੋ ਹਸਤੀਆਂ ਨੂੰ ਮੈਂ ਸਟੇਜ ਤੋਂ ਥੱਲਿਓਂ ਵੀ ਸੱਦਾ ਦੇ ਰਿਹਾ ਵਾਂ ਤੇ ਨਾਲ ਲੈਫਟੀਨੈਂਟ ਜਨਰਲ ਡੀਡੀਐਸ ਸੰਧੂ ਸਾਹਿਬ, ਸਰਦਾਰ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਦੇ ਬਾਰੇ ਮੈਂ ਆਪ ਜੀ ਨੂੰ ਦੱਸਿਆ ਸੀ, ਵਿਰਸਾ ਫਾਊਂਡੇਸ਼ਨ ਦੇ ਨਾਮ ਤੋਂ ਇਹ ਜਿਹੜਾ ਪੰਜਾਬੀ ਵਿਰਸਾ ਹੈ ਜਾਂ ਸਾਡੀ ਜਿਹੜੀ ਗੁਰਬਾਣੀ, ਗੁਰਕੀਰਤਨ, ਉਹ ਸਾਰੀਆਂ ਚੀਜ਼ਾਂ ਨੂੰ ਅੱਗੇ ਵਧਾ ਰਹੇ ਨੇ। ਨਾਲ ਹੀ ਸਾਗਾ ਮਿਊਜ਼ਿਕ ਬੜੀ ਵੱਡਾ ਨਾਮ ਹੈ ਇੰਡਸਟਰੀ ਦੇ ਅੰਦਰ, ਮਿਊਜ਼ਿਕ ਇੰਡਸਟਰੀ ਦੇ ਅੰਦਰ ਕਈ ਫਿਲਮਾਂ ਬਣਾ ਚੁੱਕੇ ਨੇ। ਮੈਨੂੰ ਲੱਗਦਾ ਸ਼ਾਇਦ ਕਿੰਨੀਆਂ ਫਿਲਮਾਂ ਹੁਣ ਤੱਕ ਬਣਾ ਚੁੱਕੇ ਆਪਾਂ ਜੀ? ਸੌ ਤੋਂ ਉੱਪਰ ਫਿਲਮਾਂ ਜਿਹੜੀਆਂ। ਅੱਛਾ, ਫਿਲਮਾਂ ਦੇ ਪੂਰੇ ਵਰਲਡ ਦੇ ਡਿਸਟ੍ਰੀਬਿਊਟਰ ਵੀ ਕਰਦੇ ਨੇ ਤੇ ਫਿਲਮਾਂ ਆਪ ਵੀ ਬਣਾਉਂਦੇ ਨੇ। ਇਹਨਾਂ ਦਾ ਬੇਟਾ ਜਿਹੜਾ ਉਹ ਨਾਲ ਹੈ, ਔਰ ਨਾਲ ਹੀ ਹੁਣ ਕੇਬਲ ਵਨ ਦੇ ਨਾਮ ਤੋਂ ਜਿਹੜਾ O T T platform ਚੱਲਦਾ ਹੈ, ਉਹ ਸਾਰਾ O T T platform ਜਿਹੜਾ ਕਰਨਾਲ ਦਾ ਹੈ। ਸ਼ਾਇਦ ਕਰਨਾਲ ਦੇ ਬੜੇ ਲੋਕਾਂ ਨੂੰ ਨਹੀਂ ਪਤਾ ਹੋਏਗਾ, ਸਾਗਾ ਮਿਊਜ਼ਿਕ ਦਾ ਨਾਂ ਤੇ ਸੁਣਿਆ ਹੋਏਗਾ, ਕੇਬਲ ਵਨ ਦਾ ਜ਼ਰੂਰ ਸੁਣਿਆ ਹੋਏਗਾ, ਪਰ ਇਹ ਨਹੀਂ ਸੁਣਿਆ ਹੋਏਗਾ ਕਿ ਉਹ ਕਰਨਾਲ ਦੀ ਦੇਣ ਹੈ ਪੂਰੇ ਦੇਸ਼ ਨੂੰ ਔਰ ਦੁਨੀਆ ਨੂੰ।